ਦੇਖੋ, ਨਵੇਂ ਸਾਲ ਦੇ ਇਹ ਪਟਾਕੇ ਵਗੈਰਾ ਜਿਹੜੇ ਚੱਲ ਰਹੇ ਆ, ਕਿੱਦਾਂ ਆਲੇ ਦੁਆਲੇ ਬਹੁਤ ਜ਼ਿਆਦਾ। ਖਾਲੀ ਪਟਾਕਿਆਂ ਦੀ ਆਵਾਜ਼ ਸੁਣਦੀ ਆ, ਹੋਰ ਕੁਛ ਨਹੀਂ ਸੁਣਾਈ ਦਿੰਦਾ, ਇੰਨਾ ਜ਼ਿਆਦਾ ਪਟਾਕੇ ਦਾ ਸ਼ੋਰ ਹੈ।
ਹਾਂਜੀ, ਤੁਸੀਂ ਹੁਣ ਸਾਰਿਆਂ ਨੇ ਦੇਖ ਲਿਆ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਨਵਾਂ ਸਾਲ ਮਨਾਇਆ ਜਾਂਦਾ। ਮਾਫ਼ ਕਰਨਾ, ਠੰਡ ਠੰਡ ਬਾਹਰ ਇੰਨੀ ਹੈ ਕਿ ਖੜ੍ਹਨਾ ਮੁਸ਼ਕਲ ਹੋਇਆ। ਮੈਂ ਦਰਵਾਜ਼ਾ ਥੋੜ੍ਹਾ ਜਿਹਾ ਖੋਲ੍ਹ ਕੇ ਤੇ ਥੋੜ੍ਹਾ ਜਿਹਾ ਟਾਈਮ ਦੇਖਿਆ ਤੇ ਬਾਕੀ ਹਾਲੇ ਤੱਕ ਲਗਾਤਾਰ ਪਟਾਕੇ ਜਿਹੜੇ ਆ ਉਸ ਹਿਸਾਬ ਨਾਲ ਚੱਲਦੇ ਜਾਂਦੇ ਆ ਤੇ ਦਰਵਾਜ਼ਾ ਖੋਲ੍ਹ ਕੇ ਖੜ੍ਹਨਾ ਜਿਹੜਾ ਆ ਉਹ ਕਾਫੀ ਬਿਮਾਰ ਹੋਣ ਵਾਲੀ ਗੱਲ ਹੈ, ਕਿਉਂਕਿ ਠੰਡ ਹੱਦ ਤੋਂ ਜ਼ਿਆਦਾ ਆ ਤੇ ਪਟਾਕੇ ਵਗੈਰਾ ਜਿਹੜੇ ਚਲਾ ਰਹੇ ਆ ਉਹਨਾਂ ਨੂੰ ਠੰਡ ਘੱਟ ਲੱਗਦੀ ਆ। ਤੇ ਕੁਝ ਨਾ ਕੁਝ ਲੋਕ ਬਾਹਰ ਖੜ੍ਹੇ ਦਿਖਾਈ ਦਿੰਦੇ ਆ। ਤੇ ਮੈਨੂੰ ਤਾਂ ਥੋੜ੍ਹੇ ਜਿਹਾ ਪਹਿਲਾਂ ਮੈਂ ਸੌਂ ਗਿਆ ਸੀ, ਨੀਂਦ ਆਉਣ ਲੱਗ ਪਈ ਸੀ ਕਿ ਰਾਤ ਦੇ 12 ਵਜੇ ਪਟਾਕੇ ਚੱਲਦੇ ਆ ਤੇ ਹੁਣ 12:15 ਹੋ ਗਏ ਆ, ਪਟਾਕਿਆਂ ਦੀ ਜਿਹੜੀ ਗੂੰਜ ਆ ਉਸੇ ਤਰ੍ਹਾਂ ਸੁਣਾਈ ਦਿੰਦੀ ਆ। ਹੁਣ ਆਪਣੇ ਘਰ ਦੇ ਵਿੱਚ ਇੱਥੇ ਅੰਦਰ ਮੈਂ ਕਿਹਾ ਚਲੋ ਖੜ੍ਹ ਕੇ ਜਿਹੜੀ ਹੈਗੀ ਆ ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਸਾਡੇ ਵੱਲੋਂ। ਆਪਣੇ ਘਰ ਵਿੱਚ ਬੈਠ ਕੇ ਹੀ, ਇਹ ਸਾਡਾ ਘਰ ਹੈ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਫੋਟੋ ਸ਼ੁਭ ਸਾਡੇ ਵਾਸਤੇ, ਸਾਰਿਆਂ ਵਾਸਤੇ ਹੀ ਹੈ। ਤੇ ਹੁਣ ਅੰਦਰ ਠੰਡ ਦਾ ਨਹੀਂ ਹੈ ਕੋਈ ਐਡਾ ਜ਼ਿਆਦਾ, ਤੇ ਫਿਰ ਮੈਂ ਅੰਦਰ ਆ ਗਿਆ ਹੁਣ ਤੇ ਅੰਦਰੋਂ ਥੋੜ੍ਹਾ ਜਿਹਾ ਆਪਣਾ ਘਰ ਦਿਖਾ ਕੇ ਤੇ ਫਿਰ ਜਿਹੜਾ ਹੈਗਾ ਸਾਰੀ ਦੁਨੀਆ ਦੇ ਵਿੱਚ ਵੱਖ-ਵੱਖ ਸਮਿਆਂ ਤੇ ਇੱਥੇ ਟਾਈਮ ਦੇ ਮੁਤਾਬਕ ਨਵਾਂ ਸਾਲ ਮਨਾਇਆ ਜਾਂਦਾ ਹੈ। ਤੇ ਇੱਥੇ ਦਾ ਤੇ ਯੂਰਪ ਦਾ ਟਾਈਮ ਤਕਰੀਬਨ ਸੇਮ ਹੈ। ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇਹਨਾਂ ਦਾ ਟਾਈਮ ਥੋੜ੍ਹਾ ਜਿਹਾ ਆਪਣਾ ਵੱਖਰਾ ਵੱਖਰਾ ਹੈ। ਸੋ ਇਸ ਕਰਕੇ ਹਰ ਇੱਕ ਦੇਸ਼ ਵਿੱਚ ਵੱਖ-ਵੱਖ ਸਮੇਂ ਤੇ ਨਵਾਂ ਸਾਲ 12 ਵਜੇ ਮਨਾਇਆ ਜਾਂਦਾ, ਰਾਤ ਦੇ 12 ਵਜੇ। ਤੇ ਅਸੀਂ ਅਰਦਾਸ ਕਰਦੇ ਹਾਂ ਕਿ ਗੁਰੂ ਮਹਾਰਾਜ ਸਾਰੇ ਪਰਿਵਾਰਾਂ ਨੂੰ ਸੁੱਖ ਸ਼ਾਂਤੀ, ਚੜ੍ਹਦੀ ਕਲਾ ਬਖਸ਼ੇ ਤੇ ਖੁਸ਼ੀਆਂ ਬਖਸ਼ੇ, ਤਰੱਕੀਆਂ, ਤੰਦਰੁਸਤੀ ਤੇ ਪਰਿਵਾਰਾਂ ਵਿੱਚ ਮੁਹੱਬਤ ਬਖਸ਼ੇ, ਇਹੋ ਸਾਡੀ ਦੁਆ ਹੈ। ਤੇ ਬਾਬਾ ਜੀ ਅੱਗੇ ਇਹੋ ਹੈ ਅਰਜ਼ ਕਿ ਦੁਨੀਆ ਤੇ ਜਗਤ ਜਲੰਦਾ ਰੱਖ ਲੈ, ਪ੍ਰਭੂ ਆਪਣੀ ਕਿਰਪਾ ਧਾਰ। ਗੁਰੂ ਮਹਾਰਾਜ ਚਾਰੇ ਪਾਸੇ ਖੁਸ਼ੀਆਂ ਬਖਸ਼ਣ। ਜਿੱਥੇ ਜਿੱਥੇ ਵੀ ਤੁਸੀਂ ਸਾਰੇ ਆਪਾਂ ਰਹਿੰਦੇ ਹੋ, ਸਾਰਿਆਂ ਨੂੰ ਜੋ ਦੇਸ਼ਾਂ ਵਿਦੇਸ਼ਾਂ ਵਿੱਚ ਹਨ, ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਔਰ ਧਿਆਨ ਰੱਖਣਾ ਆਪਣਾ ਔਰ ਇੱਕ ਦੂਜੇ ਨਾਲ ਮੁਹੱਬਤ ਜੋ ਹੈ ਉਹ ਹੋਰ ਪੱਕੀ ਕੀਤੀ ਜਾਵੇ ਤੇ ਬਹੁਤ ਵਧੀਆ ਹੈ। ਚਲੋ, ਮਹਾਰਾਜ ਖੁਸ਼ੀਆਂ ਬਖਸ਼ਣ। ਨਵਾਂ ਸਾਲ ਤੁਸੀਂ ਦੇਖ ਲਿਆ ਹੈ ਕਿ ਇੱਥੇ ਪਟਾਕਿਆਂ ਦੀ ਗੂੰਜ ਨਾਲ ਤੇ ਲੋਕ ਇੱਕ ਦੂਜੇ ਨੂੰ ਫੋਨ ਕਰਕੇ ਵਧਾਈਆਂ ਦਿੰਦੇ ਹਨ। ਤੇ ਸਾਡੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਨਵੇਂ ਸਾਲ ਵਿੱਚ ਤੁਹਾਨੂੰ ਨਵੀਆਂ ਤਰੱਕੀਆਂ ਅਤੇ ਚੜ੍ਹਦੀ ਕਲਾ ਰਹੇ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਮਿਹਰ ਕਰਨੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ।